ਲਓ ਵੀ ਸੱਜਣੋ, ਅੱਜ ਦੇ ਤੁਹਾਨੂੰ ਨਗੀਨੇ ਵਿਖਾਉਣ ਲੱਗਿਆ ਦੋ। ਇੱਕ ਤਾਂ ਬੂਰੀ ਨੀਲੀ ਰਾਵੀ ਤੇ ਨੀਲੀਆਂ ਅੱਖਾਂ ਦੋਸਤੋ, ਸੋਹਣੇ ਕੱਦ ਕਾਠ ਵਾਲੀ, ਕਰਮ ਵਾਲੀ ਨੇ ਪਹਿਲਾ ਸੂਆ ਦੋਸਤੋ ਸੂਣਾ ਤੇ 8 ਮਹੀਨਿਆਂ ਦੇ ਲਗਭਗ ਇਹ ਗੱਭਣ ਹੈਗੀ ਹੈ ਦੋਸਤੋ। ਪਿੰਡ ਹੈਗਾ ਦੋਸਤੋ, ਜੇ ਗੱਲ ਕਰ ਲਈਏ ਮਿੱਡੂਮਾਨ ਤੇ ਜ਼ਿਲ੍ਹਾ ਫਰੀਦਕੋਟ। ਕੱਦ ਕਾਠ ਸੋਹਣਾ ਦੋਸਤੋ, ਸਿੰਗ ਕੁਆਲਿਟੀ ਐ ਕੋਕਾ ਪੀਸ ਆ ਦੋਸਤੋ। ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ, ਹਜੇ 8 ਮਹੀਨਿਆਂ ਦੇ ਲਗਭਗ ਇਹ ਗੱਭਣ ਆ। ਤੇ ਰਿਕਾਰਡ ਦੀ ਗੱਲ ਕਰੀਏ ਦੋਸਤੋ, ਤੁਹਾਨੂੰ ਪ੍ਰੋਪਰ ਡਿਟੇਲ ਦੇ ਨਾਲ ਵੀਡੀਓ ਕਵਰ ਕੀਤੀ ਹੈ ਦੋਸਤੋ, ਸਾਰਾ ਹੀ ਰਿਕਾਰਡ ਦੇ ਦੇਣਾ ਅੱਜ। ਤੇ ਜਿਹੜੇ ਵੀਰ ਦੇ ਪਸੰਦ ਹੋਏ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਇੱਕ ਹੈਗੀ ਹੈ ਦੋਸਤੋ ਬਿਲਕੁਲ ਤਿਆਰੀ ਦੇ ਵਿੱਚ, ਯਾਨੀ ਕਿ 20 ਦਿਨਾਂ ਦੀ ਕੱਚੀ ਮੰਨ ਕੇ ਚੱਲੋ। ਤੇ ਇਹ ਦੋਸਤੋ ਬਾਈਆਂ ਦਾ ਹਰਿਆਣੇ ਦੇ ਵਿੱਚੋਂ ਲੈ ਕੇ ਆਈ ਸੀ ਤੇ ਦੂਜੇ ਸੂਏ ਦਾ ਦੁੱਧ 20 ਲੀਟਰ ਕੱਢਿਆ। ਥਣ ਹਵਾਨਾ ਵੇਖ ਸਕਦੇ ਆ, ਬਹੁਤ ਹੀ ਜ਼ਿਆਦਾ ਸੋਹਣਾ ਦੋਸਤੋ ਤੇ ਸਿੰਗ ਬਿਲਕੁਲ ਕੁੰਡਾ, ਪੂਰੇ ਵਜਨ ਵਜੂਦ ਵਾਲੀ ਮੱਝ ਹੈਗੀ ਹੈ ਦੋਸਤੋ। ਜਿਹੜੇ ਵੀਰ ਦੇ ਦੋਨਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਡਾਇਲ ਕਰ ਲਿਓ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ Sukhraj dairy farm channel ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਿਓ ਫੋਲੋ। ਮਿਲਦੇ ਆ ਫਿਰ ਪੂਰੀ ਵੀਡੀਓ ਦੇ ਨਾਲ, ਰਿਕਾਰਡ ਪ੍ਰੋਪਰ ਸਾਰਾ।